ਸੰਗਰਾਂਦ ਦਾ ਦਿਹਾੜਾ ਮਨਾਇਆ, ਗੁਰੂਘਰ ਵਿਖੇ ਮਨਾਇਆ। ਫਿਲੌਰ, 16 ਨਵੰਬਰ। ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਭਵਨ ਫਿਲੌਰ ਵਿਖੇ ਅੱਜ ਮੱਘਰ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਮੌਕੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ 555ਵਾਂ ਪ੍ਰਕਾਸ਼ ਪੁਰਬ, ਭਗਤ ਨਾਮਦੇਵ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਗਿਆ। ਵਿਸ਼ੇਸ਼ ਤੌਰ ਤੇ ਪੁੱਜੇ ਨਵੇਂ ਆਏ ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ ਅਤੇ ਉਹਨਾਂ ਦੇ ਸਹਿਯੋਗੀ ਥਾਣੇਦਾਰ ਪਰਮਜੀਤ ਸਿੰਘ, ਪੱਤਰਕਾਰ ਰਾਜ ਕੁਮਾਰ ਨੰਗਲ, ਪੱਤਰਕਾਰ ਰਵੀ ਕੁਮਾਰ ਅਤੇ ਹੋਰਨਾਂ ਸ਼ਖਸੀਅਤਾਂ ਨੂੰ ਯਾਦਗਾਰੀ ਚਿੰਨ੍ਹ ਅਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਤਸਵੀਰਾਂ ਭੇਂਟ ਕੀਤੀਆਂ ਅਤੇ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਪ੍ਰਧਾਨ ਰਾਜਕੁਮਾਰ ਸੰਧੂ, ਸੋਹਨ ਲਾਲ, ਮਨੋਜ ਕੁਮਾਰ, ਦਲਵੀਰ ਵਿੱਕੀ, ਚਮਨ ਲਾਲ, ਜਤਿੰਦਰ ਕੁਮਾਰ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਹੈਲੋ, ਹਾਂਜੀ। ਤੇ ਅੱਜ ਸੰਗਰਾਂਦ ਦੇ ਪ੍ਰੋਗਰਾਮ ਤੇ ਕੀ ਕਹਿਣਾ ਚਾਹੁੰਦੇ ਬਾਬੂ ਜੀ, ਕੀ ਨਾਮ?
ਅੱਜ ਸਭ ਤੋਂ ਪਹਿਲਾਂ ਤਾਂ ਜਾਣੀ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੀਆਂ ਅਤੇ ਬਾਬਾ ਨਾਮਦੇਵ ਦੀਆਂ ਪ੍ਰਕਾਸ਼ ਉਤਸਵ ਦੀਆਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ। ਅੱਜ ਮਤਲਬ ਕਿ ਇਲਾਕੇ ਦੀਆਂ ਸਾਰੀਆਂ ਸੰਗਤਾਂ ਜਿਹੜੀਆਂ ਗੁਰੂ ਘਰ ਇਕੱਠੀਆਂ ਹੋਈਆਂ ਤੇ ਇੱਥੇ ਆਪਣੇ SHO ਜਿਹੜੇ ਆਪਣੇ ਹੈਗੇ ਆ ਸੰਜੀਵ ਕਪੂਰ ਜੀ, ਉਹਨਾਂ ਨੇ ਜੁਆਇਨ ਕੀਤਾ, ਉਹ ਨਤਮਸਤਕ ਹੋਏ ਆ ਤੇ ਉਹਨਾਂ ਨੇ ਆਪਣੀ ਹਾਜ਼ਰੀ ਲਵਾਈ ਆ ਤੇ ਗੁਰੂ ਮਹਾਰਾਜ ਦਾ ਉਹਨਾਂ ਨੇ ਆਸ਼ੀਰਵਾਦ ਲਿਆ ਤੇ ਉਹਨਾਂ ਦਾ ਗੁਰੂ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਗਿਆ ਤੇ ਨਾਲ ਉਹਨਾਂ ਦੇ ਪਰਮਜੀਤ ਸਿੰਘ ਜਿਹੜੇ ਰੀਡਰ ਆ, ਉਹ ਵੀ ਆਏ ਤੇ ਉਹ ਵੀ ਗੁਰੂ ਘਰ ਜਿਹੜੇ ਆ ਆਪਣਾ ਉਹਨਾਂ ਨੇ ਨਤਮਸਤਕ ਹੋਏ ਅਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲਿਆ ਤੇ ਉਹਨਾਂ ਦਾ ਵੀ ਜਿਹੜਾ ਪ੍ਰਬੰਧਕ ਕਮੇਟੀ ਨੇ ਸਤਿਕਾਰ ਕੀਤਾ, ਉਹਨਾਂ ਨੂੰ ਸਰੋਪਾ ਦੇ ਕੇ ਸਤਿਕਾਰ ਕੀਤਾ।
ਬੀਬੀਆਂ ਨੂੰ ਵੀ ਬੇਨਤੀ ਕੀਤੀ ਗਈ ਕਿ ਜਿਹੜਾ ਹੈਗਾ ਵੀ ਤੁਸੀਂ ਆਓ ਗੁਰੂ ਘਰ, ਆਪਣੇ ਗਰੁੱਪ ਬਣਾਵਾਂਗੇ ਉਹਦਾ, ਜਿਹੜੀਆਂ ਕਿ ਸੇਵਾ ਕਰਨੀ ਆ ਤੇ ਰੈਗੂਲਰ ਹਫ਼ਤੇ 'ਚ ਇੱਕ ਦਿਨ ਆਇਆ ਕਰਨੀ ਆ, ਜਿਹਦੇ ਨਾਲ ਸਾਫ਼ ਸਫਾਈ, ਕਿਉਂਕਿ ਕੋਈ ਵੀ ਜਿਹੜੀ ਹੈਗੀ ਆ ਸੇਵਾ ਆ, ਬੀਬੀਆਂ ਤੇ ਬਗੈਰ ਪੂਰੀ ਨਹੀਂ, ਕੰਮ ਅਧੂਰਾ ਆ।
ਗੁਰੂ ਰਵਿਦਾਸ ਭਵਨ ਵਿਖੇ ਮੱਘਰ ਮਹੀਨੇ ਦੀ ਸੰਗਰਾਂਦ ਮਨਾਈ ਗਈ, ਜਿਸ ਵਿੱਚ ਬਹੁ ਗਿਣਤੀ ਵਿੱਚ ਸੰਗਤਾਂ ਨੇ ਆ ਕੇ ਗੁਰੂ ਮਹਾਰਾਜ ਦੇ ਦਰਸ਼ਨ ਕੀਤੇ। ਉਸ ਦੇ ਨਾਲ ਨਾਲ ਹੀ ਫਿਲੌਰ ਦੇ ਨਵੇਂ ਆਏ ਐਸਐਚਓ ਸੰਜੀਵ ਕਪੂਰ ਜੀ ਵੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਤਮਸਤਕ ਹੋਏ ਤੇ ਉਹਨਾਂ ਨੂੰ ਅਸੀਂ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕੀਤਾ, ਉਹਨਾਂ ਨੂੰ ਸਨਮਾਨ ਕੀਤਾ।
ਹਾਂ, ਇੱਕ ਜਾਣਕਾਰੀ ਇਹ ਵੀ ਆ ਵੀ ਹਰ ਮਤਲਬ ਪ੍ਰੋਗਰਾਮ ਤੇ ਇੱਥੇ ਆਧਾਰ ਕਾਰਡ ਦਾ ਕੈਂਪ ਲੱਗਦਾ?
ਹਾਂਜੀ, ਇੱਥੇ ਤਕਰੀਬਨ ਡੇਲੀ ਆਧਾਰ ਕਾਰਡ ਦਾ ਕੈਂਪ ਲੱਗਦਾ। ਕਿਸੇ ਨੇ ਕੋਈ ਆਧਾਰ ਨਾਮ ਚੇਂਜ ਕਰਾਉਣਾ, ਕੋਈ ਅਪਡੇਟ ਕਰਾਉਣਾ, ਕੋਈ ਨਾਮ ਕਿਸੇ ਕਿਸਮ ਦਾ ਵੀ ਕੋਈ ਮੋਬਾਈਲ ਆਧਾਰ ਕਾਰਡ ਦਾ ਕੰਮ ਕਰਾਉਣਾ ਆ, ਉਹ ਇੱਥੇ ਆ ਕੇ ਕਰਾ ਸਕਦਾ ਹੈ। ਅੱਜ ਵੀ ਲੱਗਾ ਆ, ਅਗਲੇ 22-23 ਤਰੀਕ ਤੋਂ ਲਗਾਤਾਰ ਫੇਰ ਸ਼ੁਰੂ ਹੋ ਜਾਣਾ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰੋਗਰਾਮ ਸੀਗਾ, ਕੀ ਕਹਿਣਾ?
ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੀ, ਉਹਨਾਂ ਦੇ ਗੁਰਪੁਰਬ ਤੇ ਅਸੀਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਗੁਰਦੇਵ।
ਠੀਕ।